ਕਿਸੇ ਦੇ ਕਾਗਜ਼ ਰੱਦ ਨਹੀਂ ਹੋਣਗੇ, ਸਾਰੇ ਲੜੋ ਕਾਂਗਰਸੀ ਸਰਪੰਚੀ ਦੀ ਹਲਕਾ ਖੇਮਕਰਨ ਤੋਂ ਚੋਣ। ਪੰਚਾਇਤੀ ਚੋਣਾਂ ਦੇ ਸਬੰਧ ਵਿੱਚ ਸਾਬਕਾ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਭੁੱਲਰ ਅਤੇ ਸਮੂਹ ਹਲਕਾ ਖੇਮਕਰਨ ਦੀ ਲੀਡਰਸ਼ਿਪ ਵੱਲੋਂ ਅੱਜ ਭਿੱਖੀਵਿੰਡ ਵਿਖੇ ਇੱਕ ਅਹਿਮ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਆਉਣ ਵਾਲੀਆਂ ਪੰਚਾਇਤੀ ਚੋਣਾਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੌਕੇ ਸੰਬੋਧਨ ਕਰਦੇ ਹੋਏ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਨੇ ਕਿਹਾ ਕਿ ਕਾਂਗਰਸ ਪਾਰਟੀ ਦੇ ਆਗੂਆਂ ਵੱਲੋਂ ਹਰ ਪਿੰਡ ਦੇ ਵਿੱਚ ਪੰਚਾਇਤੀ ਚੋਣਾਂ ਲੜੀਆਂ ਜਾਣਗੀਆਂ ਤੇ ਜੋ ਕੋਈ ਵੀ ਕਿਸੇ ਕਾਂਗਰਸੀ ਆਗੂ ਨਾਲ ਧੱਕੇਸ਼ਾਹੀ ਕਰਦਾ ਹੈ ਤਾਂ ਉਸ ਉੱਤੇ ਕਾਨੂੰਨ ਮੁਤਾਬਕ ਸਖਤ ਐਕਸ਼ਨ ਲਿਆ ਜਾਵੇਗਾ, ਕਿਉਂਕਿ ਚੋਣਾਂ ਲੜਨਾ ਹਰੇਕ ਨਾਗਰਿਕ ਦਾ ਅਧਿਕਾਰ ਹੈ। ਇਹ ਅਧਿਕਾਰ ਕੋਈ ਵੀ ਸਰਕਾਰ ਕਿਸੇ ਤੋਂ ਖੋਹ ਨਹੀਂ ਸਕਦੀ। ਬਾਕੀ ਤੁਸੀਂ ਦੇਖੋ ਇਸ ਮੌਕੇ ਦੀਆਂ ਤਸਵੀਰਾਂ ਅਤੇ ਕੀ ਕਹਿਣਾ ਹੈ ਇੱਥੇ ਮੌਜੂਦ ਹੋਰ ਲੋਕਾਂ ਦਾ।
ਸਾਰਿਆਂ ਨੂੰ ਪਹਿਲੇ ਨੰਬਰ ਦੇ ਉੱਤੇ ਜਿਹੜਾ ਵਾ ਇਲੈਕਸ਼ਨ ਜਿਹੜੀ ਆ ਉਹ ਪੰਚਾਇਤਾਂ ਦੀ ਨੂੰ ਅਸੀਂ ਆਪਦੇ ਹਲਕੇ ਖੇਮਕਰਨ ਤੋਂ ਇਹਨੂੰ ਲੜਨ ਦਾ ਜਿਹੜਾ ਬਿਗਲ ਵਜਾਇਆ। ਸਾਡਾ ਹਲਕਾ ਵੈਸੇ ਅਖੀਰ 'ਚ ਪੈਂਦਾ, ਜਾਂ ਤਾਂ ਸਭ ਤੋਂ ਅਖੀਰ 'ਚ ਵਾਰੀ ਆਉਂਦੀ ਆ ਜਾਂ ਸਾਰਿਆਂ ਨੂੰ ਪਹਿਲਾਂ ਆਉਂਦੀ ਆ। ਔਰ ਜੋ ਸਾਡੇ ਅੱਜ ਵਰਕਰ, ਸਾਡੇ ਲੀਡਰ ਸਾਹਿਬਾਨਾਂ ਦਾ ਉਤਸ਼ਾਹ, ਜੋ ਜੋਸ਼ ਇਸ ਇਲੈਕਸ਼ਨ ਨੂੰ ਲੈ ਕੇ ਆ, ਉੱਥੋਂ ਲੱਗਦਾ ਵੀ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਵੱਡੀ ਲੀਡ ਦੇ ਨਾਲ ਸਾਰੀਆਂ ਪੰਚਾਇਤਾਂ 'ਚ ਆਪਦੀ ਜਿਹੜੀ ਜਿੱਤ ਪ੍ਰਾਪਤ ਕਰਾਂਗੇ।
ਕਿਸ ਤਰ੍ਹਾਂ ਡਿਊਟੀ ਲਾਈ ਗਈ ਵਰਕਰਾਂ ਨੂੰ?
ਸਾਡੇ ਤਕਰੀਬਨ ਵੀਹ ਸਾਡੇ ਜ਼ੋਨ ਹੈ, ਦੋ ਸਾਡੀਆਂ ਕਮੇਟੀਆਂ ਪੈਂਦੀਆਂ ਭਿੱਖੀਵਿੰਡ ਔਰ ਖੇਮਕਰਨ, ਉਹਨਾਂ ਨੂੰ ਛੱਡ ਕੇ ਅਠਾਰਾਂ ਜ਼ੋਨ ਇੰਚਾਰਜ ਸਾਰੇ ਸਾਡੇ ਨਾਲ ਆ। ਉਹਨਾਂ ਦੀਆਂ ਡਿਊਟੀਆਂ ਕੱਲ੍ਹ ਤੋਂ ਸ਼ੁਰੂ ਕਰਤੀਆਂ ਵੀ ਸਾਰਿਆਂ ਦੀ ਸਹਿਮਤੀ ਨਾਲ ਵੀ ਹਰ ਪਿੰਡ ਦੇ ਵਿੱਚ ਜਿਹੜੀ ਪੰਚਾਇਤਾਂ ਦੀ ਹਰ ਮੈਂਬਰ ਦੀ ਸਾਡੀ ਇਲੈਕਸ਼ਨ ਲੜੀ ਜਾਊਗੀ। ਹੁਣ ਉਹ ਆਪ ਦਾ ਤਿੰਨਾਂ ਚੌਂ ਦਿਨਾਂ ਦੇ ਵਿੱਚ ਆਪਦੀ ਪ੍ਰਕਿਰਿਆ ਖਤਮ ਕਰਕੇ ਫਿਰ ਉਸ ਤੋਂ ਬਾਅਦ ਅਸੀਂ ਹਰ ਪਿੰਡ ਦੇ ਵਿੱਚ ਜਿਹੜਾ ਵਾ ਜ਼ੋਨ ਵਾਈਜ਼ ਅਸੀਂ ਆਪਦੀਆਂ ਮੀਟਿੰਗਾਂ ਕਰਾਂਗੇ।
ਸਰਕਾਰ ਨੇ ਇਸ ਵਾਰ ਜਿਹੜੀ ਇਲੈਕਸ਼ਨ ਆ, ਸਰਕਾਰ ਨੇ ਜਿਹੜੀ ਇਲੈਕਸ਼ਨ ਹੈ ਕਿ ਪਾਰਟੀ ਦੇ ਸਿੰਬਲ ਤੇ ਲੜਨ ਨੂੰ ਨਹੀਂ ਕਿਹਾ ਗਿਆ, ਫਿਰ ਵੀ ਆਮ ਆਦਮੀ ਪਾਰਟੀ
ਦੇਖੋ, ਇਹ ਤੇ ਮੌਜੂਦਾ ਸਰਕਾਰ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੀ। ਅੱਜ ਤੱਕ ਕਦੀ ਪੰਜਾਬ ਦੇ ਵਿੱਚ ਸਿੰਬਲ ਦੇ ਉੱਤੇ ਕਦੀ ਇਲੈਕਸ਼ਨ ਲੜੀ ਗਈ? ਇਹ ਤੇ ਸਿਰਫ ਜਿਹੜੀ ਇਹ ਚਾਹੁੰਦੇ ਆ ਵੀ ਹਾਈ ਕੋਰਟ ਦਾ ਜਿਹੜਾ ਰੋਸਟਰ ਆ, ਜਿਹਦੇ ਵਿੱਚ ਇਹ ਦਰਜ ਆ ਵੀ ਜਿਹੜਾ ਜਨਰਲ ਐਸਸੀ ਜਿਹੜੀ ਆ ਲੇਡੀ ਸਭ ਤੋਂ ਪਹਿਲਾਂ ਸਰਪੰਚ ਆ ਜਿੱਥੇ ਹੈਗੀ ਆ, ਉਸ ਤੋਂ ਬਾਅਦ ਜਨਰਲ ਬੰਦਾ ਤੇ ਉਸ ਤੋਂ ਬਾਅਦ ਐਸਸੀ ਬੰਦਾ, ਫਿਰ ਉਸ ਤੋਂ ਬਾਅਦ ਜਨਰਲ ਲੇਡੀ ਤੇ ਜਨਰਲ ਬੰਦਾ, ਇਹ ਰੋਟੇਸ਼ਨ ਇਸ ਹਿਸਾਬ ਨਾਲ ਘੁਮਾਉਣੇ। ਪਰ ਇਹਨਾਂ ਜਾਣ ਬੁੱਝ ਕੇ ਆ ਨੋਟੀਫਿਕੇਸ਼ਨ ਕਰਾ ਕੇ ਵੀ ਅਸੀਂ ਜਿਹੜੇ ਆਪਦੇ ਚਹੇਤੇ ਆ ਉਹਨਾਂ ਨੂੰ ਜਾਂ ਰਿਜ਼ਰਵ ਕਰ ਸਕੀਏ ਜਾਂ ਉਹਨਾਂ ਨੂੰ ਜਨਰਲ ਕੈਟਾਗਰੀ 'ਚ ਲਿਆ ਸਕੀਏ ਐਮ ਐਲ ਏ ਦੀ ਮਰਜ਼ੀ ਦੇ ਨਾਲ, ਤੇ ਬੀਡੀਓ ਦੇ ਲੈਵਲ ਦੇ ਉੱਤੇ ਇੱਕ ਲੋਕਾਂ ਨੂੰ ਕੀ ਕਹਿੰਦੇ ਵੀ ਇੱਕ ਵੱਖਰੇ ਤਰੀਕੇ ਨਾਲ ਬੇਵਕੂਫ ਬਣਾ ਕੇ ਤੇ ਠੱਗਣ ਵਾਲੀ ਗੱਲ ਜਿਹੜੀ ਉਹ ਮੌਜੂਦਾ ਸਰਕਾਰ ਕਰ ਰਹੀ।
ਸਰਕਾਰ ਕਹਿੰਦੀ ਕਿ ਵਿਕਾਸ ਦੇ ਮੁੱਦੇ ਤੇ ਇਲੈਕਸ਼ਨ ਲੜ ਰਹੇ।
ਬਹੁਤ ਵਧੀਆ ਗੱਲ ਆ। ਇੱਕ ਵੀ ਇੱਟ ਜੇ ਕਿਸੇ ਪੰਚਾਇਤ ਦੇ ਵਿੱਚ ਇਸ ਪੈਸਿਆਂ 'ਚ ਲੱਗੀ ਹੈ ਤਾਂ ਸਾਨੂੰ ਦੱਸੋ, ਅਸੀਂ ਵੀ ਉੱਥੇ ਜਾ ਕੇ ਮੱਥਾ ਟੇਕ ਆਉਣੇ ਆ ਵੀ ਇਸ ਮੌਜੂਦਾ ਸਰਕਾਰ ਦੇ ਇਹਨਾਂ ਇਹਨਾਂ ਦੇ ਟਰਨ ਵਿੱਚ ਪੈਸੇ ਲੱਗਿਆ ਨਾਲ ਇਹਨਾਂ ਨੇ ਇਹ ਕੰਮ ਕੀਤਾ। ਜਿੰਨੇ ਵੀ ਕੰਮ ਹੋਏ, ਚਾਹੇ ਮੰਡੀਆਂ ਦੇ ਕੰਮ ਹੋਏ ਆ, ਚਾਹੇ ਸੜਕਾਂ ਦੇ ਕੰਮ ਹੋਏ, ਉਹ ਸਾਡੀ ਕਾਂਗਰਸ ਦੇ ਟਾਈਮ ਦੇ ਉੱਤੇ ਜਿਹੜੇ ਮਨਜ਼ੂਰ ਹੋਏ ਕੰਮ, ਉਹਨਾਂ ਨੂੰ ਡੇਢ ਤੋਂ ਦੋ ਸਾਲ ਨਾਲ ਰੋਕ ਲਾ ਕੇ ਰੱਖੀ ਆ। ਹੁਣ ਉਹ ਕੰਮ ਮੁਕੰਮਲ ਕਰ ਰਹੇ ਵੀ ਲੋਕਾਂ ਨੂੰ ਦੱਸਣ ਲਈ ਵੀ ਆਹ ਜਿਹੜੇ ਆ ਸਾਡੇ ਕੰਮ ਹੋਏ ਆ। ਸਾਡੇ ਵੱਲੋਂ ਪਈਆਂ ਮੇਰੇ ਖਿਆਲ ਸਤਾਰਾਂ ਅਠਾਰਾਂ ਇੱਕ ਬਲਾਕ ਦੀਆਂ ਵਾ ਤੇ ਦੂਜੇ ਬਲਾਕ ਦੀਆਂ ਸੜਕਾਂ ਵਾ, ਜਿਨ੍ਹਾਂ ਦੇ ਉੱਤੇ ਅੱਜ ਵੀ ਇਹਨਾਂ ਕੋਲ ਪ੍ਰੀਮਿਕਸ ਨਹੀਂ ਪੈ ਸਕਿਆ।
ਅੱਜ ਦਾ ਸਰਦਾਰ ਸੁਖਪਾਲ ਸਿੰਘ ਭੁੱਲਰ ਵੱਲੋਂ ਇੱਕ ਛੋਟੀ ਜਿਹੀ ਮੀਟਿੰਗ ਸੱਦੀ ਗਈ, ਜਿਹੜੀ ਬਹੁਤ ਵੱਡੀ ਇੱਕ ਰੈਲੀ ਦਾ ਰੂਪ ਧਾਰਨ ਕੀਤਾ ਹੈ। ਸਾਰੇ ਸਰਪੰਚ ਸਾਹਿਬਾਨ, ਜ਼ੋਨ ਜ਼ੋਨਾਂ ਦੇ ਇੰਚਾਰਜ ਸਾਹਿਬਾਨ ਸੱਦੇ ਸੀ, ਵਰਕਰ ਸਾਹਿਬਾਨ ਜਿਹੜੇ ਸਰਗਰਮ ਨੇ ਜਿਨ੍ਹਾਂ ਨੇ, ਤੇ ਇਹ ਫੈਸਲਾ ਹੋਇਆ ਵਾ ਵੀ ਜਿਹੜੀ ਇਲੈਕਸ਼ਨ ਹੈ, ਭੁੱਲਰ ਸਾਹਿਬ ਵੱਲੋਂ ਸਾਰੇ ਵਰਕਰ ਸਾਹਿਬਾਨਾਂ ਨੂੰ ਹੁਕਮ ਹੋਇਆ ਹੈ ਕਿ ਇਲੈਕਸ਼ਨ ਹੈ ਜਿਹੜੀ ਪਿੰਡਾਂ 'ਚ ਆਪਾਂ ਕਾਂਗਰਸ ਪਾਰਟੀ ਵੱਲੋਂ ਲੜਨੀ ਆ, ਜਿਹਦੀ ਪੂਰੀ ਤਿਆਰੀ ਆ।
ਕੀ ਜਿਹੜਾ ਅੱਜ ਭੁੱਲਰ ਸਾਹਿਬ ਵੱਲੋਂ ਸੰਬੋਧਨ ਕਰਦਿਆਂ ਕਿਹਾ ਗਿਆ ਤੇ ਕੀ ਜਿਹੜਾ ਵਿਸ਼ਾ ਵਿਚਾਰ ਚਰਚਾ ਹੋਈ?
ਵਿਸ਼ਾ ਇਹੋ ਹੀ ਆ ਕਿ ਤਗੜੇ ਹੋ ਕੇ ਇਲੈਕਸ਼ਨ ਲੜੋ, ਕਿਸੇ ਦੇ ਕਾਗਜ਼ ਰੱਦ ਨਹੀਂ ਹੋਣਗੇ। ਭੁੱਲਰ ਸਾਹਿਬ ਕਹਿੰਦੇ ਵੀ ਮੇਰੀ ਜ਼ਿੰਮੇਵਾਰੀ ਆ ਤੇ ਇਲੈਕਸ਼ਨ ਲੜਾਂਗੇ ਭੁੱਲਰ ਸਾਹਿਬ ਦੀ ਅਗਵਾਈ 'ਚ।
ਜੇ ਕੋਈ ਇਸ ਤਰ੍ਹਾਂ ਦਾ, ਜਿਸ ਤਰ੍ਹਾਂ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਜਾਂ ਜਿਹੜਾ ਉਹਨਾਂ ਵੱਲੋਂ ਕੋਈ ਕਾਗਜ਼ ਰੱਦ ਕਰਵਾਏ ਜਾਂਦੇ ਜਾਂ ਧੱਕੇਸ਼ਾਹੀ ਦੀ ਕੋਈ ਨੀਤੀ ਅਪਣਾਈ ਜਾਂਦੀ ਤੇ ਕੀ ਇਲੈਕਸ਼ਨ ਕਾਂਗਰਸ ਵੱਲੋਂ ਲੜਨ?
ਪੂਰਾ ਉਹਦਾ ਵਿਰੋਧ ਹੋਊਗਾ। ਪੂਰੇ ਕਾਂਗਰਸ ਪਾਰਟੀ ਹੈ ਜਿਹੜੀ ਉਹ ਪੂਰੇ ਇਲੈਕਸ਼ਨ ਲੜਨ ਦੇ ਐਕਸ਼ਨ 'ਚ ਆ। ਭੁੱਲਰ ਸਾਹਿਬ ਪੂਰੇ ਸਰਗਰਮ ਨੇ। ਕੱਲੇ ਕੱਲੇ ਜਿਹੜੇ ਸਰਪੰਚ ਸਾਹਿਬ ਦੀ ਫਾਈਲ ਆ, ਉਹ ਭੁੱਲਰ ਸਾਹਿਬ ਖੁਦ ਤਿਆਰ ਕਰਾ ਕੇ ਆਪ ਜਮ੍ਹਾਂ ਕਰਾਉਣਗੇ।
ਲੱਗਦਾ ਦੋ ਹਜ਼ਾਰ ਸਤਾਰਾਂ ਜਿਹੜੀਆਂ ਦੀਆਂ ਚੋਣਾਂ ਹੋਣੀਆਂ ਹੈ, ਇਹ ਜੇ ਪੰਚਾਇਤੀ ਇਲੈਕਸ਼ਨ ਆਪਣੇ ਹਲਕੇ ਲੜੇ ਜਾਂਦੇ ਜਾਂ ਪੂਰੇ ਪੰਜਾਬ ਦਾ ਅਸਰ ਉਹਨਾਂ ਤੇ ਪਵੇਗਾ?
ਬਿਲਕੁਲ ਜੀ, ਸੱਚਾਈ ਤੇ ਇਹ ਆ ਵੀ ਲੋਕ ਆਮ ਆਦਮੀ ਪਾਰਟੀ ਨੂੰ ਹੁਣ ਮੂੰਹ ਲਾ ਕੇ ਖੁਸ਼ ਨਹੀਂਗੇ। ਲੋਕ ਲੋਕਾਂ ਦਾ ਜਿਹੜਾ ਬਿਲਕੁਲ ਇਹਨਾਂ ਤੋਂ ਮਨ ਅੱਕ ਚੁੱਕਿਆ ਹੈ। ਕੋਈ ਵਿਕਾਸ ਨਾਂ ਦੀ ਚੀਜ਼ ਨਹੀਂ ਗੀ, ਗੁੰਡਾਗਰਦੀ, ਭ੍ਰਿਸ਼ਟਾਚਾਰ ਹੈ ਜਿਹੜਾ ਉਹ ਪੂਰਾ ਜ਼ੋਰਾਂ ਤੇ ਆ।
ਬਹੁਤ।